ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਆ, ਤਕਰੀਬਨ 7:10 ਹੋਏ ਨੇ। ਸਵੇਰ ਦੇ ਖੇਤ ਆਏ ਹੋਏ ਆ 4 ਵਜੇ ਦੇ। ਦੋ ਖੇਤ ਮੋਟਰਾਂ ਚੱਲ ਰਹੀਆਂ ਨੇ, ਕਣਕ ਰਮਾ ਰਿਹਾ, ਦੂਜਾ ਪਾਣੀ ਲਾ ਰਿਹਾਂਗੇ। ਤੇ ਇੱਕ ਪੋਹ ਦੀ ਸੰਗਰਾਂਦ ਆ ਬਈ ਅੱਜ। ਪੋਹ ਦਾ ਮਹੀਨਾ ਬਹੁਤ ਸਖਤ ਹੈਗਾ। ਆਪਣੇ ਸਿੱਖੀ 'ਚ ਬਹੁਤ ਜ਼ਿਆਦਾ ਸ਼ਹੀਦੀਆਂ ਪਈਆਂ ਨੇਗੀਆਂ ਸਿੱਖ ਪੰਥ ਦੀਆਂ, ਤੇ ਆਪਣੇ ਵਾਸਤੇ ਸ਼ਹੀਦ ਹੋਏ ਨੇ। ਤੇ ਵਾਹਿਗੁਰੂ ਦਾ ਸਿਮਰਨ ਕਰੀਏ ਸਾਰੇ। ਦਿਨ ਭਰ ਮਿਲਦੇ ਜੀ ਬਲੌਗ ਨਾਲ ਤੁਹਾਨੂੰ, ਕਰਦੇ ਹਾਂ ਗੱਲਾਂ ਬਾਤਾਂ, ਦਿਖਾਉਂਦੇ ਹਾਂ ਘਰ ਦੇ ਕੰਮ। ਤੇ ਮੈਂ ਸਵੇਰੇ ਸਵੇਰੇ ਖੇਤ ਆ, ਮੈਂ ਚਲ ਇੱਥੋਂ ਬਲੌਗ ਦੀ ਸਟਾਰਟ ਕਰ ਦਈਏ। ਸ਼ਾਮ ਨੂੰ 7 ਵਜੇ, 6:30 ਵਜੇ ਤੁਹਾਨੂੰ ਬਲੌਗ ਮਿਲੂਗਾ। ਵਿੱਚ ਦੀ ਫੋਨ ਆ ਗਿਆ ਸੀਗਾ। ਫੋਨ ਆਇਆ ਭੂਆ ਕੇ ਅਮਰੀਕੇ ਢੱਡਰੀ ਕਣਕ ਨਹੀਂ ਹਰੀ ਹੋਈ ਉਹਨਾਂ ਦੀ, ਤੇ ਕਣਕ ਬੀਜਣੀ ਹੈਗੀ ਅੱਜ, ਕਣਕ ਬੀਜ ਕੇ ਆਉਂਗਾ ਜਾ ਕੇ। ਤੇ ਭੂਆ ਕਾ ਡੈਰੀ ਦਾ ਕੰਮ ਆ, ਉਹ ਵੀ ਤੁਹਾਨੂੰ ਵਿੱਚ ਥੋੜ੍ਹਾ ਜਿਹਾ ਜਦੋਂ ਹੋ ਸਕਿਆ 2-4 ਮਿੰਟ ਪਾਉਂਗਾ ਨਾ, ਦਿਖਾਉਂਗਾ। ਵੱਡਾ ਪ੍ਰੋਜੈਕਟ ਨੇ ਉਹਨਾਂ ਨੇ, ਦੁੱਧ ਇਕੱਠਾ ਕਰਕੇ ਤਿੰਨ ਚਾਰ ਪਿੰਡਾਂ ਤੋਂ ਮਾਨਸਾ ਉਹ ਘਰ ਘਰ ਪਹੁੰਚਾਉਂਦੇ ਨੇ, ਹੋਮ ਡਿਲੀਵਰੀ ਕਰਦੇ ਨੇ। ਬਹੁਤ ਮਿਹਨਤੀ ਬੰਦੇ ਨੇ ਉਹ ਵੀ, ਤੇ ਉਹ ਵੀ ਦਿਖਾਊਂ ਤੁਹਾਨੂੰ। ਬਣੇ ਰਹੋ ਬਲੌਗ ਨਾਲ। ਤੇ ਘਰ ਦਾ ਜੋ ਵੀ ਮੈਂ ਅਮਨ ਹੁਰੀਆਂ ਕੰਮ ਕਰਨੀ ਆ, ਉਹ ਵੀ ਸਾਰਾ ਬਲੌਗ ਹੋਊ ਵਿੱਚ। ਤੇ ਦੇਖੋ ਜੀ, ਸਵੇਰੇ ਸਵੇਰੇ ਭਾਫਾਂ ਦੇਖੋ ਪਾਣੀ ਚੋਂ ਕਿਵੇਂ ਨਿਕਲਦੀਆਂ ਨੇ। ਜਿੱਥੇ ਤੱਕ ਕਿਆਰਾ ਰਮ ਗਿਆ, ਸਾਰੇ ਭਾਫਾਂ ਨਿਕਲ ਰਹੀਆਂ ਨੇ। ਦੇਖੋ, ਮਤਲਬ ਕਿ ਇੱਥੋਂ ਪਤਾ ਲੱਗ ਜਾਂਦਾ ਵੀ ਕਿਆਰਾ ਅੱਧ ਤੋਂ ਵੱਧ ਵਗ ਗਿਆ। ਤੇ ਸਵੇਰੇ ਪਹਿਲਾਂ ਸਰ੍ਹੋਂ ਰਮਾਈ ਆ, ਕੱਲ੍ਹ ਰਹਿ ਗਈ ਸਰ੍ਹੋਂ, ਤੇ ਹੁਣ ਇੱਧਰ ਰਮਾ ਰਿਹਾ ਗਾ। ਦੇਖੋ, ਐ ਬੁਰਾ ਹਾਲ ਹੋਇਆ ਪਿਆ ਹੋ ਜਾਣਾ ਤੜਕੇ। ਪੈਰ ਬਹੁਤ ਸੁੰਨ ਹੋਏ ਨੇ। ਹੁਣ ਤਾਂ ਮੈਂ ਬੂਟ ਪਾ ਕੇ ਆਇਆ, ਫੇਰ ਵੀ ਤੇਲ 'ਚ ਪੈਰ ਗਿੱਲੇ ਆ, ਬੂਟ ਗਿੱਲੇ ਹੋ ਗਏ। ਤੇ ਚਲੋ ਜੀ, ਜੁੜਦੇ ਰਹਾਂਗੇ। ਹੁਣ ਸਾਡੇ ਅੱਡੇ ਤੇ ਵੀ ਅਸੀਂ ਅਖੰਡ ਪਾਠ ਪ੍ਰਕਾਸ਼ ਸਾਹਿਬ ਕਰਦੇ ਹੁੰਦੇ ਆ ਸਾਰੇ ਮੁੰਡੇ ਰਲ ਕੇ, ਤੇ ਤੁਹਾਨੂੰ ਉਹ ਵੀ ਦਿਖਾਵਾਂਗੇ। ਸਾਰਾ ਆਹ ਮਹੀਨੇ ਦਾ ਬਲੌਗ ਦਿਖਾਉਂਦੇ ਰਹਾਂਗੇ। ਜਿੰਨੇ ਵੀ ਥਾਂ ਹੋ ਸਕਿਆ ਧਾਰਮਿਕ ਸਥਾਨਾਂ ਤੇ ਜਾ ਕੇ ਵੀ ਦਿਖਾਵਾਂਗੇ ਤੁਹਾਨੂੰ। ਵਧੀਆ ਬਣੇ ਰਹੋ। ਸਵੇਰ ਦਾ ਟਾਈਮ ਆ ਜੇ। ਚਾਹ ਮੈਂ ਸਵੇਰੇ ਦੁੱਧ ਪੀ ਕੇ ਆਇਆ ਸੀ ਗਰਮ ਗਲਾਸ, ਹੁਣ ਜਾ ਕੇ ਚਾਹ ਪੀਂਦੇ ਆ। ਥੋੜ੍ਹੀ ਜਿਹੀ ਐਨਰਜੀ ਨਹੀਂ ਹੈਗੀ, ਸਵੇਰੇ ਸਵੇਰੇ ਹੌਲੀ ਬੋਲਿਆ ਜਾਂਦਾ ਥੋੜ੍ਹਾ ਜਿਹਾ। ਚੱਲ ਬਣੇ ਰਹੋ ਬਲੌਗ ਨਾਲ ਜੀ, ਧੰਨਵਾਦ। ਮਿਲਦੇ ਆ ਤੁਹਾਨੂੰ। ਬਹੁਤ ਬਹੁਤ thank ਜਿਹੜਾ ਇੰਨਾ ਪਿਆਰ ਦਿੰਦੇ ਹੋ ਸਾਰੇ ਵੀਰਾਂ ਭੈਣਾਂ ਨੂੰ। ਇੱਕ ਵਾਰ ਵੀ ਇੱਕ ਪੋਹ ਦੀ ਸੰਗਰਾਂਦ ਲੱਗੀ ਅੱਜ, ਤੁਹਾਨੂੰ ਦੱਸ ਚੁੱਕਿਆ ਪਹਿਲਾਂ। ਮੈਂ ਤੂੜੀ ਕੱਢਦਾ ਜੋ ਤੁਸੀਂ ਚਾਰ ਦਾ ਪੱਟ ਲਾ ਤਾਂ
ਪਾ ਦੇਣਾ ਬਸ ਡੈਡੀ, ਆ ਮਸ਼ੀਨ ਪਵਾ ਦੇਣਾ ਤੇਰੇ ਨਾਲ, ਮੈਂ ਪਾ ਦੂੰਗਾ।
ਲਿਆ ਟਰੈਕਟਰ।
ਪੂਰੇ ਪਾਉਣੇ ਸੀ ਤਿੰਨ ਟੋਕਰੇ।
ਇੱਕ ਟੋਕਰਾ ਤਾਂ ਉਰੇ ਮਾਰੀ ਜੀ ਬਸ ਯਾਰ, ਇਹ ਤਾਂ ਇੱਕ ਟੋਕਰਾ ਛੱਡ ਗਈ ਚਾਰ ਦਾ। ਉਰੇ ਮੈਂ ਤੂੜੀ ਕੱਢ ਦੇਣਾ, ਦੋ ਚਾਰ ਪੱਟ ਕੇ ਤੇ ਚਾਰ ਟੋਕਰੇ ਇੱਥੇ ਮਾਰੀ, ਤਿੰਨ ਟੋਕਰੇ ਘਰੇ ਲੈ ਜੀ, ਚਾਰ ਸੰਨੀ ਰਲਾਈ ਸੀ। ਚੰਗਾ, ਠੀਕ ਆ, ਮੈਂ ਤੂੜੀ ਕੱਢ ਦਿੰਦਾ। ਠੀਕ ਆ ਜੀ, ਮੈਂ ਫਿਰ ਜਾਊਂਗਾ ਤੇਰੀ ਭੂਆ ਕੋਲ।
ਬਾਅਦ ਨੂੰ ਫਿਰ ਬਣਾ
ਚਲ ਠੀਕ। ਮੈਂ ਤੂੜੀ ਕੱਢ ਕੇ ਲਿਆਉਣਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਬਾਬਾ ਜੀ ਕਰ ਰਹੇ ਨੇ ਅਰਦਾਸ ਕਿਉਂਕਿ ਅੱਜ ਹੈਗੀ ਆ ਇੱਕ ਪੋਹ ਤੇ ਸੰਗਰਾਂਦ। ਤੇ ਅੱਜ ਤੁਹਾਨੂੰ ਮਿਲਦੇ ਆ, ਦਿਖਾਉਂਦੇ ਆ ਜੀ। ਬੀਬੀ ਵੀ ਬਣਾ ਰਹੀ ਆ ਮੂਲੀ ਵਾਲੇ ਪਰੌਂਠੇ, ਅੱਜ ਤੁਹਾਨੂੰ ਦਿਖਾਉਂਦੇ ਆ।
ਠੀਕ ਹੈ।
ਠੀਕ ਹੈ ਮੰਮਾ।
ਪਰੌਂਠੇ ਪੱਕ ਰਹੇ ਨੇ।
ਤੇ ਦਾਦੀ ਲਾ ਰਹੀ ਆ ਪਰੌਂਠੇ ਤੇ ਮੈਂ ਕਿਹਾ ਚਲੋ ਮੈਂ ਵੀ ਥੋੜੀ ਜਿਹੀ ਹੈਲਪ ਕਰ ਦਿੰਦੀ ਆ। ਪਹਿਲਾਂ ਮੈਂ ਵੀ ਹੈਲਪ ਕਰ ਰਹੀ ਸੀਗੀ, ਡੈਡੀ ਕਹਿੰਦੇ ਚਲੋ ਵੀਡੀਓ ਬਣਾ ਦੋ ਥੋੜੀ ਜਿਹੀ। ਤੇ ਮੰਮੀ ਜੀ ਬਣਾਇਆ ਰੋਟੀਆਂ, ਡੈਡੀ ਤੁਹਾਨੂੰ ਰੋਟੀ
ਛੇਤੀ ਕਰ ਉਹ ਹੈ ਨਾ, ਵਿੱਚ ਇਹਦੇ ਧਨੀਆ, ਪਾਲਕ, ਮੇਥੇ, ਮੂਲੀਆਂ ਕੱਦੂਕਸ ਕਰਕੇ ਮੈਂ ਆਟੇ 'ਚ ਗੁੰਨ ਲਿਆ।
ਤੁਸੀਂ ਬਾਹਲਾ
ਬੱਚੇ ਜੇ ਕੁਛ ਨਾ ਕੁਛ ਭਾਲਦੇ ਨੇ ਖਾਣ ਨੂੰ, ਤੇ ਦਹੀਂ ਤਾਜ਼ੀ ਜੰਮੀ ਪਈ ਆ, ਉਹਦੇ ਨਾਲ ਖਾ ਲੈਣਗੇ। ਸਾਗ ਵੀ ਪਿਆ ਤੀ ਤਾਂ ਆਪਣੇ ਕਹਿੰਦੇ ਸਾਨੂੰ ਬੀਬੀ ਪਰੌਂਠੇ ਲਾ ਕੇ ਦੇ, ਘਿਓ ਲਾ ਦੇ ਉੱਤੇ, ਤੇ ਬੱਚੇ ਖਾਣਗੇ ਪਰੌਂਠੇ। ਤੇ ਤਰਸੇਮ ਵਿਚਾਰਾ ਕੀ ਕਰੇ, ਉਹਦੀ ਭੂਆ ਦੀ ਕਣਕ ਬੀਜ ਕੇ ਆਊ, ਉਹਦੀ ਕਣਕ ਨਹੀਂ ਹਰੀ ਹੋਈ। ਤੇ ਦੋ ਦਿਨ ਹੋ ਗਏ ਤੇ ਫੋਨ ਕਰਦੀ ਨੂੰ, ਪਹਿਲਾਂ ਵਾਹਣ ਗਿੱਲਾ ਸੀ, ਅੱਜ ਜਾਊਗਾ ਬੀਜਣ। ਵਿਚਾਰੀ ਦੀ ਹੁਣ ਵੀ ਵਧੀਆ ਹੋ ਜੇ। ਆ ਭੂਆ ਦੀ ਢੱਡਰੀਆਂ ਨੇ ਸਾਡੇ ਪਿੰਡ ਦੀ, ਪਤਾ ਨਹੀਂ ਕਿਉਂ ਕਣਕ ਨਹੀਂ ਹਰੀ ਹੋਈ ਵਿਚਾਰੀ ਦੀ। ਹੁਣ ਜਾਂਦਾ ਜੋਤ ਮਸ਼ੀਨ ਪਵਾਉਂਦਾ ਆਪਣੇ ਡੈਡੀ ਨਾਲ, ਫਿਰ ਤਰਸੇਮ ਜਾਊਗਾ। ਤਰਸੇਮ ਨੇ ਤਾਂ ਅਖੰਡ ਪਾਠ ਦੇ ਭੋਗ ਤੇ ਵੀ ਜਾਣਾ। ਹੁਣ ਉੱਧਰ ਦੇਖੋ ਮੇਰੀ ਡਿਊਟੀ ਲੱਗੀ ਆ, ਮੈਂ ਬੱਚਿਆਂ ਨੂੰ ਪਰੌਂਠੇ ਪਕਾ ਦੂੰ।
ਚਲੋ ਤੇ ਦਾਦੀ ਆਊਗੀ ਅੱਜ ਰੱਜੋ ਭੂਆ ਕੋਲੇ, ਉੱਥੇ ਦਿਖਾ ਦੂਗੀ ਹਨਾ। ਸਾਡੇ ਹੁਣ ਪੇਪਰ ਚੱਲ ਰਹੇ ਨੇ, ਨਹੀਂ ਤਾਂ ਮੈਂ ਵੀ ਚਲੀ ਜਾਂਦੀ। ਤੇ ਜੋਤ ਛੱਡ ਕੇ ਮੁੜ ਆਊਗਾ ਤੇ ਫਿਰ ਆਊਗਾ। ਤੇਲ ਬਾਹਲਾ ਲੱਗ ਗਿਆ ਸੀ ਬੀਬੀ ਤਵੇ
ਚੱਲ ਕੋਈ ਨਾ, ਮੈਂ ਕਰ ਦੂੰ। ਉਹ ਫਿਰ ਟਿਕ ਜਾ ਕਰਨ ਦੇ, ਹਲੇ ਨਹੀਂ, ਹਲੇ ਤਾਂ ਕੱਚਾ ਹੈ।
ਆ ਦਿਖਾਉਣੇ ਤੁਹਾਨੂੰ।
ਕਰਨ ਦੇ। ਵਧੀਆ ਰੜੇ ਰੜੇ ਨਹੀਂ ਵਧੀਆ, ਪੱਕ ਕੇ ਵਧੀਆ ਬਣੂਗਾ। ਜੋ ਵਿੱਚ ਸਮਾਨ ਹੈ ਨਾ, ਆਹ ਮੇਥੇ ਨੇ, ਪਾਲਕ ਹੈ, ਰੜਕੀ ਵਧੀਆ ਬਣੂਗਾ।
ਸਾਡੇ ਤਾਂ ਰੋਜ਼ ਨਵੀਆਂ ਨਵੀਆਂ ਡਿਸ਼ਿਸ ਬਣਦੀਆਂ ਨੇ ਜੀ, ਤੁਸੀਂ ਵੀ ਦੱਸੋ।
ਰੜੇ ਜੇ ਵਧੀਆ ਹਾਜ਼ਮੇ ਆ ਜਾਂਦੇ ਨੇ।
ਅਸੀਂ ਤਾਂ ਜੀ ਆਹ ਲਿਆਂਦਾ ਬੁਰਸ਼ ਲਗਾਉਣ ਵਾਲਾ, ਨਹੀਂ ਚਮਚੇ ਨਾਲ ਲੱਗਦਾ ਗਾ, ਇਹਦੇ ਨਾਲ ਪੂਰਾ ਵਧੀਆ ਲੱਗ ਜਾਂਦਾ ਗਾ। ਨਾਲੇ ਜ਼ਰੂਰਤ ਦੇ ਹਿਸਾਬ ਨਾਲ ਹੀ ਲੱਗਦਾ, ਬਾਹਲਾ ਵੀ ਨਾ ਰਿਫਾਈਂਡ ਵਧੀਆ ਨਹੀਂ ਲੱਗਦਾ।
ਵੱਤ ਵੱਤ ਲੱਗਦਾ ਇਹਦੇ ਨਾਲ। ਦਾਲ ਦੂਲ ਨਾਲ ਤਾਂ ਬਾਹਲੇ ਵਧੀਆ ਲੱਗਦੇ ਨੇ। ਬਾਹਲਾ ਨਹੀਂ ਜੀ ਘਿਓ ਲਾਉਂਦੇ ਆਪਾਂ, ਥੋੜਾ ਥੋੜਾ ਲਾਵਾਂਗੇ ਰਿਫਾਈਂਡ, ਬਹੁਤਾ ਨਹੀਂ ਲਾਉਂਦੇ। ਥੋੜਾ ਥੋੜਾ ਲਾ ਕੇ ਵਾਹਵਾ ਟਾਈਮ 'ਚ ਪਰੌਂਠਾ ਬਣੂਗਾ, ਤੇ ਬਹੁਤਾ ਦਿਨ ਨਹੀਂ ਲਾਉਂਦੇ ਹੈਗੇ।
ਆਹ ਦੇਖੋ ਜੀ, ਆਹ ਬੁਰਸ਼ ਨਾਲ ਹਨਾ, ਬਸ ਇੰਨਾ ਮਾੜਾ ਜਿਹਾ ਲਾ ਕੇ ਬਸ ਥੋੜਾ ਥੋੜਾ ਚੋਪੜ ਦਾਂਗੇ।
ਬਸ ਮਾੜਾ ਮਾੜਾ ਚੋਪੜ ਕੇ ਜੀ ਰਾੜਾਂਗੇ।
ਦਿਖਾਉਣੇ ਸਾਨੂੰ ਕਿਵੇਂ ਚੋਪੜ।
ਹੋ ਜਾਂਦਾ।
ਪਾਲਕ ਪੂਲਕ, ਮੇਥੇ ਦਾ ਧਨੀਆ ਹਰਾ ਬਹੁਤ ਚੰਗਾ ਹੈ, ਖਾਧਾ ਜਾਵੇ। ਮੈਂ ਲਾਵਾਂ?
ਮੈਂ
ਲਾ ਦੇ। ਨੀਤੂ ਨੂੰ ਸ਼ੌਂਕ ਹੈ ਕੰਮਾਂ ਦਾ, ਵਧੀਆ ਗੱਲ ਆ, ਕੰਮ ਦਾ ਸ਼ੌਂਕ ਤਾਂ ਚਾਹੀਦਾ। ਐਤਵਾਰ ਵਾਲੇ ਦਿਨ ਕੁਛ ਨਾ ਕੁਛ ਕਰਾਉਂਦੀ ਹੀ ਰਹੂਗੀ। ਉਹਦੇ ਵਿੱਚ ਮੱਕੀ ਦਾ ਵੀ ਪਾ ਲਿਆ, ਪੋਲੇ ਪੋਲੇ ਬਣ ਜਾਣਗੇ। ਮੈਂ ਕਿਹਾ ਹੋਰ ਪਾ ਲਿਆ।
ਇੱਕ ਨਾ ਤੁਸੀਂ ਮਾੜਾ ਜਿਹਾ ਘੱਟ ਕਰਕੇ ਗੈਸ ਚਲਾਇਓ, ਕਿਉਂਕਿ ਫਿਰ ਨਹੀਂ ਪਿਛਲਾ ਪਾਸਾ ਮੱਚ ਜਾਂਦਾ ਹੈਗਾ। ਬਸ ਦੋ ਵਾਰੀ ਬੁਰਸ਼ ਲਵੇੜਨਾ ਹੁੰਦਾ ਹੈ।
ਕਿੰਨਾ ਸੋਹਣਾ ਰੜਿਆ ਹੈ ਨਾ। ਹੋਰ ਥੱਲੇ ਦੇਖਿਆ ਜਮਾ ਪਕਾ ਦੇ, ਐਨ ਬਣ ਜੂ ਫਿਰ ਪਕੌੜਿਆਂ ਵਾਲਾ, ਪਕੌੜਿਆਂ ਵਰਗਾ ਬਣ ਜੂ।
ਆ 2 ਮਿੰਟਾਂ 'ਚ ਹੀ ਬਣ ਜਾਂਦਾ ਬੀਬੀ। ਤੁਸੀਂ ਜ਼ਿਆਦਾ ਲਾਤਾ ਸੀਗਾ, ਉਦੋਂ ਮੈਂ ਦੇਖੀ ਜਾਂਦੀ ਸੀਗੀ।
ਦੇਖ ਕਿੰਨਾ ਸੋਹਣਾ ਹੋਇਆ ਗਾ।
ਦੇਖੋ ਜੀ, ਇਹ ਸੋਡਾ। ਮੰਮਾ, ਕੀ ਕਰ ਰਹੇ ਹੋ? ਕੀ ਕਰ ਰਹੇ ਹੋ?
ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਕੱਪੜੇ ਧੋਤੇ। ਕੱਪੜੇ ਬਹੁਤ ਜ਼ਿਆਦਾ ਹੁੰਦੇ ਬੱਚਿਆਂ ਦੇ। ਅੱਜ ਐਤਵਾਰ ਸੀਗਾ ਤੇ ਮੋਟੇ ਮੋਟੇ ਕੱਪੜੇ ਸਾਰੇ ਧੋ ਕੇ ਰੱਖ, ਰਾਤ ਧੋ ਕੇ ਸੁੱਕਣੇ ਪਾਤੇ, ਸੁੱਕ ਜਾਣਗੇ ਜੀ ਇਹ, ਫਿਰ ਆਪਾਂ ਸਾਂਭ ਦਾਂਗੇ ਇਹਨਾਂ ਨੂੰ। ਨਹੀਂ ਤਾਂ ਉਧਰ ਦਿਖਾਇਓ। ਦੇਖੋ ਜੀ, ਸਵੇਰ ਵੇਲੇ ਕਿੰਨਾ ਵਧੀਆ ਹੁੰਦਾ। ਤੁਸੀਂ ਕਮੈਂਟ ਕਰਕੇ ਦੱਸਿਓ। ਤੇ ਉਹ ਨਿੰਮਾਂ ਦੇ ਉੱਪਰ ਦੇਖੋ, ਇੱਕ ਕਬੂਤਰ ਆ ਕਿ ਕੁਛ ਹੋਰ ਆ, ਕਮੈਂਟਾਂ 'ਚ ਦੱਸਿਓ ਜੀ।
ਬੰਗਲੇ।
ਕਿੰਨੇ ਸੋਹਣੇ ਲੱਗਦੇ ਹੈਗੇ। ਪਹਿਲਾਂ ਆਹ ਵੀ ਭਰਿਆ ਪਿਆ ਸੀਗਾ, ਨਹੀਂ ਤਾਂ ਟਾਹਲੀ ਜੀ।
ਮੰਮਾ, ਇਹ ਜਦੋਂ ਅਸੀਂ ਸਕੂਲ ਟਾਈਮ ਜਾ ਰਹੇ ਹੁੰਦੇ ਆ ਨਾ ਬੱਸ 'ਚ, ਜਿਹੜਾ ਉੱਥੇ ਟੋਬਾ ਨਹੀਂ ਹੈਗਾ।
ਇਧਰ ਵਾ ਜੋਤ ਦੇ ਤੇ ਜੋਤ ਦੇ ਡੈਡੀ ਦੇ ਬੂਟ ਧੋ ਕੇ ਰੱਖਤੇ ਆਪਾਂ, ਸੁੱਕ ਜਾਣਗੇ ਹੱਥ ਨੂੰ। ਆਪਾਂ ਕੱਪੜੇ ਧੋ ਲਏ ਜੀ। ਕੱਪੜੇ ਧੋ ਕੇ ਹੁਣ ਆਪਾਂ ਕਰਦੇ ਹਾਂ ਝਾੜੂ ਪੋਚਾ। ਤੇ ਕੱਲ ਆਪਾਂ ਬੋਰੀਆਂ ਧੋ ਕੇ ਰੱਖਤੀਆਂ ਸੀਗੀਆਂ ਤੇ ਅੱਜ ਸੁਕਾ ਕੇ ਇਹਨਾਂ ਨੂੰ ਤੈਅ ਲਾ ਕੇ ਰੱਖ ਦਾਂਗੇ ਜੀ। ਮੰਮੀ ਕਹਿੰਦੇ ਹਰਕੀਤ ਭੈਣ ਕੋਲ ਜਾਣ ਨੂੰ, ਤੇ ਜੋਤ ਤੇ ਨੀਤੂ, ਆਹ ਜੋਤ ਲੈ ਜਾਓ ਬੀਬੀ ਨੂੰ, ਮੈਂ ਤੇ ਮਾਮਾ ਧੀਆਂ ਸੀ ਘਰੇ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਬਾਅਦ ਵਿੱਚ।
ਹਾਂਜੀ, ਇੱਕ ਵਾਰ ਫੇਰ ਹਾਜ਼ਰ ਹਾਂ ਬਾਈ। ਹੁਣ ਪਹੁੰਚਿਆ ਭੂਆ ਜੀ ਕੋਲ। ਮੇਰੀ ਭੂਆ ਜੀ ਦਾ ਜਿਹੜਾ ਪਿੰਡ ਆ ਨੇੜੇ ਆ ਢੱਡਰੀ, ਤੇ ਜਿਵੇਂ ਹਰਕੀਤ ਭੈਣ ਦਾ ਪਿੰਡ ਨੇੜੇ ਆ ਤੇ ਸਾਡੀ ਭੂਆ ਜੀ ਦਾ ਪਿੰਡ ਵੀ ਨੇੜੇ ਆ। ਅੱਜ ਆਏ ਆ ਭੂਆ ਜੀ ਕੀ ਕਣਕ ਨਹੀਂ ਹਰੀ ਹੋਈ ਸੀ, ਸੁੰਡ ਪੈ ਗਿਆ। ਤੁਹਾਨੂੰ ਪਤਾ ਹੀ ਆ ਬਾਈ, ਸੁੰਡ ਦਾ ਬਹੁਤ ਬੁਰਾ ਹਾਲ ਆ ਪਿੰਡਾਂ 'ਚ, ਲੋਕਾਂ ਦੇ ਕਣਕਾਂ ਦਾ ਨੁਕਸਾਨ ਬਹੁਤ ਹੋ ਰਿਹਾ। ਤੇ ਅੱਜ ਭੂਆ ਜੀ ਕੀ ਨਾਲੇ ਕਣਕ ਬੀਜਣਾ ਨਾਲੇ ਮਿਲਣ ਆਏ ਆ ਭੂਆ ਜੀ ਕੋਲ। ਤੇ ਸਭ ਤੋਂ ਵੱਧ ਪਿਆਰ ਕਰਨ ਵਾਲੀ ਭੂਆ ਮੇਰੀ ਇਹੀ ਆ। ਡੇਲੀ ਫੋਨ ਕਰਕੇ ਭੂਆ ਨੇ ਪੁੱਛਣਾ ਹੀ ਪੁੱਛਣਾ, ਤੁਹਾਨੂੰ ਉਦੋਂ ਵੀ ਦੱਸਿਆ ਸੀ। ਠੀਕ ਹੈ ਤਰਸੇਮ, ਖੇਤੀਬਾੜੀ ਕਿਵੇਂ ਹੈ, ਮਾਤਾ ਕਿਵੇਂ ਹੈ? ਤੇ
ਬਥੇਰੇ ਸੁੱਖਾਂ ਸੁੱਖ ਸੁੱਖ ਪੁੱਤ ਨੂੰ ਲਿਆ।
ਸਭ ਤੋਂ ਵੱਧ ਪਿਆਰੀ ਭੂਆ ਹੈਗੀ। ਭੂਆ ਤਿੰਨਾਂ ਦੀ ਪਿਆਰ ਆਉਂਦਾ ਬਾਈ। ਇਹ ਭੂਆ ਥੋੜਾ ਫੋਨ ਵੱਧ ਕਰਦੀ ਆ, ਹਰੇਕ ਦੁੱਖ ਸੁੱਖ 'ਚ ਮੈਨੂੰ ਮਾੜੇ ਮਾੜੀ ਗੱਲ ਦਾ ਉਰੀ ਪੁੱਛਦੀ ਆ, ਸਵੇਰ ਹੀ ਲਾ ਲੈਂਦੀ ਆ ਫੋਨ। ਭੂਆ ਜੀ ਦਾ ਦੇ ਬੇਟੇ ਦਾ ਇੱਕ ਚੰਡੀਗੜ੍ਹ ਰਹਿੰਦਾ ਗਾ, ਦੂਸਰੇ ਬੇਟੇ ਦਾ ਕੰਮ ਆ ਦੁੱਧ ਦਾ। ਤੁਹਾਨੂੰ ਦਿਖਾਉਣਾ ਮੈਂ ਇੱਥੇ ਇਹਨਾਂ ਦਾ ਕਿਵੇਂ ਸਿਸਟਮ। ਤੇ ਇਹ ਮਾਨਸਾ ਡੇਲੀ ਦੁੱਧ ਲਿਆਉਂਦੇ ਨੇ ਬਾਈ, ਉੱਥੇ ਘਰ ਘਰ ਹੋਮ ਡਿਲੀਵਰੀ ਕਰਦੇ ਨੇ ਮਤਲਬ ਕਿ। ਤੇ ਇਹਨਾਂ ਕੋਲ ਆ ਕੇ ਉੱਥੋਂ ਲੋਕ ਲੈ ਜਾਂਦੇ ਨੇ। ਇਹਨਾਂ ਨੇ ਉੱਥੇ ਬਣਿਆ ਹੋਇਆ ਸਿਸਟਮ, ਤੇ ਉਹ ਤੁਹਾਨੂੰ ਦਿਖਾਉਣਾ ਸਾਰਾ ਕਿਸ ਤਰ੍ਹਾਂ ਦਾ।
ਟੈਂਕੀ।
ਬਣੇ ਰਹੋ ਨਾ ਬਲੌਗ ਨਾਲ, ਦੇਖਣ ਵਾਲਾ ਬਲੌਗ ਆ ਵਧੀਆ। ਤੇ ਪਿਓਰਟੀ ਵਾਲਾ ਦੁੱਧ ਦਿੰਦੇ ਨੇ, ਬਹੁਤ ਵਧੀਆ ਹੈਗਾ। ਭਾਂਡੇ ਮਾਂਜਣ ਦਾ।
ਦੁੱਧ, ਦਹੀਂ, ਪਨੀਰ ਸਾਰਾ ਕੁਝ ਮਿਲਦਾ ਹੈ।
ਹਾਂ ਭੂਆ ਦੱਸੋ।
ਦੁੱਧ, ਦਹੀਂ, ਪਨੀਰ, ਮੱਖਣ, ਘਿਓ, ਦੇਸੀ ਘਰਾ ਘਿਓ ਮੈਂ ਆਪਦੇ ਹੱਥੀਂ ਰਿੜਕ ਕੇ ਬਣਾਉਣੀ ਆ, ਘਿਓ ਵੀ ਮਿਲਦਾ।
ਠੀਕ।
ਹੁਣ ਕੱਲ੍ਹ ਇੱਕ ਟੈਂਕੀ ਵਾਲੀ ਗੱਡੀ ਹੋਰ ਤਿਆਰ ਕਰੂੰਗੀ, ਉਹ ਦੁੱਧ ਫਿਰ ਆਪਦੇ ਹੱਥੀਂ ਪਾਇਆ ਕਰਾਂਗੇ, ਫਿਰ ਉਸ ਤਰ੍ਹਾਂ ਸਾਨੂੰ ਕੁਛ ਬਚਦਾ ਨਹੀਂ।
ਠੀਕ ਹੈ।
ਜਦੋਂ ਸੰਭਾਲੇ ਦੁੱਧ ਚਕਾਉਂਦੇ ਸੀ ਨਾ, ਫਿਰ ਉਹ ਰੇਟ ਘੱਟ ਦਿੰਦੇ ਸਨ, ਉਹ 'ਚ ਘੱਟ ਬਚਦਾ ਸੀ।
ਹਾਂ, ਜੇ ਤੁਸੀਂ ਫੈਕਟਰੀ ਤੋਂ ਆਪ ਹੀ ਲਾ ਲਓ ਗੱਡੀ।
ਔਰ ਰਾਤ ਆਈ ਆ ਪੁੱਤ ਹਜੇ ਟੈਂਕੀ ਵਾਲੀ ਗੱਡੀ ਬਣਾ ਲਈ ਤਿਆਰ, ਵੱਡੀ ਗੱਡੀ ਤਿਆਰ ਕਰ ਲਈ।
ਠੀਕ ਠੀਕ ਠੀਕ। ਇਹ ਨੇ ਮੇਰੇ ਫੁੱਫੜ ਜੀ, ਤੇ ਉਹਦੇ ਉੱਤੇ ਧਰ ਲੈਂਦੇ ਵੀ।
ਇਹ ਟਰੈਕਟਰ ਤੇ ਆ ਜਾਣਗੇ ਹੌਲੀ ਹੌਲੀ।
ਤੇ ਆਹ ਚੀਜ਼ ਬਣਾਈ ਇਹਨਾਂ ਨੇ ਬਾਈ, ਵੈਨ, ਮਿਲਕ ਵੈਨ ਆ ਜਿਹੜੀ। ਇਹ ਨਾ ਤੁਹਾਨੂੰ ਦਿਖਾਉਣਾ, ਇਧਰ ਥੋੜਾ ਡਿੱਕੇ 'ਚ ਖੜੀ ਹੈ। ਤੇ ਇਹ ਹੋਮ ਡਿਲੀਵਰੀ ਵਾਲੇ ਘਰ ਘਰ ਜਾ ਕੇ ਦੁੱਧ ਪਾਉਂਦੇ ਨੇ ਮਾਨਸਾ। ਇਹਨਾਂ ਦਾ ਬਹੁਤ ਵਧੀਆ ਬਣਿਆ ਹੋਇਆ ਸਿਸਟਮ, ਪੱਕੇ ਗਾਹਕ ਨੇ ਇਹਨਾਂ ਕੋਲ। ਇਹ ਨੇ ਮੇਰੇ ਭੂਆ ਜੀ ਦੇ ਬੇਟਾ ਜੀ। ਹੋਰ ਲੱਖੇ ਬਾਈ ਠੀਕ ਹੈ? ਤੇ ਬਾਈ ਇੱਕ ਨੰਬਰ ਪਿਓਰਟੀ ਦਾ ਕੰਮ ਕਰਦਾ ਪੂਰਾ, ਤੇ ਏਰੀਏ 'ਚ ਇਹਨਾਂ ਪੂਰਾ ਨੰਬਰ ਆ, ਪੰਜ ਸੱਤ ਪਿੰਡਾਂ 'ਚ ਦੁੱਧ ਬਾਈ ਕੋਲੇ ਆਉਂਦਾ ਗਾ। ਇੱਧਰ ਦੇਖੋ ਸਾਫ ਸਫਾਈਆਂ ਦੇਖੋ ਬਾਈ, ਐਂ ਨਹੀਂ ਹੈਗਾ ਕੰਮ ਵੀ ਕੋਈ ਢੋਲ ਨਹੀਂ ਸਾਫ ਕਰ ਰਿਹਾ, ਪੂਰੀ ਬਾਈ ਹੁਰੀ ਸ਼ੌਂਕ ਨਾਲ ਸਫਾਈ ਨਾਲ ਕੰਮ ਕਰਦੇ ਨੇ। ਸਰਫਾਂ ਨਾਲ ਧੋ ਧੋ ਭਾਂਡੇ ਢੋਲ ਪੂਰੇ ਫਰੈਸ਼ ਕੰਮ ਕਰਦੇ ਨੇ, ਵੀ ਐਂ ਨਹੀਂ ਹੈਗਾ ਵੀ ਵਿੱਚ ਬੰਦੇ ਸਫਾਈ ਨਹੀਂ ਰੱਖਦੇ। ਤੇ ਦੁੱਧ ਦੀ ਪਿਓਰਟੀ ਦੇਖੋ ਪੂਰਾ ਸਾਂਭ ਸਮਾਈ, ਕੋਈ ਮੱਖੀ ਨਹੀਂ, ਇੱਕ ਨੰਬਰ 'ਚ ਕੰਮ ਆ ਸਾਰਾ।
ਜਿਸ ਨੇ ਲੈਣਾ ਹੁੰਦਾ ਪਨੀਰ ਖੋਆ ਬਾਈ, ਢੱਡਰੀਆਂ ਦੇ ਏਰੀਏ 'ਚ ਨੇੜੇ ਤੇ ਆ ਸਕਦੇ ਹੋ। ਆਹ ਸਾਡੀ ਵੱਡੀ ਕੁੜੀ ਬੈਠੀ ਆ, ਸਾਡੀ ਭੂਆ ਜੀ। ਹਾਂ ਜੀ।
BM ਆਪਾਂ ਦਵਾਈ ਨਹੀਂ ਲਾਉਂਦੇ ਦੁੱਧ ਨੂੰ, ਠੰਡਾ BM ਹੁੰਦਾ।
ਅੱਛਾ।
ਦੋ ਏਸੀਆਂ ਤੇ ਹੁੰਦਾ ਠੰਡਾ BM।
ਠੀਕ ਹੈ। ਉਹ
ਦੋ ਏਸੀਆਂ ਤੇ ਠੰਡਾ ਦੁੱਧ ਕਰਦੇ ਆ, ਆਪਾਂ ਦਵਾਈ ਨਹੀਂ ਕਦੀ ਲਾਈ ਦੁੱਧ ਨੂੰ।
ਠੀਕ ਹੈ।
ਹਾਂ, ਉਹ BM ਲਾਇਆ।
ਠੀਕ ਹੈ।
ਆਪਣੇ ਲੋਕਡਾਊਨ ਵੇਲੇ ਦਾ 3.5 ਲੱਖ ਦਾ ਲਵਾਇਆ ਤੇ ਵਧੀਆ ਦੁੱਧ ਉਦੋਂ ਦਾ ਵਿਕਦਾ ਸਾਡਾ। ਦਵਾਈ ਦਵੂਈ ਨਹੀਂ ਲਾਉਂਦੇ।
ਠੀਕ ਹੈ। ਠੀਕ। ਇਹ ਭੂਆ ਜੀ ਦਾ ਕਹਿਣ ਦਾ ਭਾਵ ਆ ਵੀ ਆਪਾਂ ਜਿਹੜੇ ਦੁੱਧ ਨੂੰ ਦਵਾਈਆਂ ਲਾਉਂਦੇ ਉਹ ਚੀਜ਼ ਨਹੀਂ ਲਾਉਂਦੇ। ਇਹਨਾਂ ਨੇ ਉਹ ਚਿਲਡ ਸੈਂਟਰ ਵੀ ਕਹਿੰਦੇ ਨੇ ਉਹਨੂੰ, ਉਹ ਚੀਜ਼ ਬਣਾਇਆ ਹੋਇਆ ਨਾ ਬਾਈ। ਇੱਧਰ ਲੱਗਿਆ ਉਹ ਦਿਖਾਉਣੇ ਆਪਾਂ। ਠੀਕ ਹੈ। ਅਰੇ ਹੈਗਾ ਲੰਘ ਇੱਥੋਂ ਨੇ ਉਧਰ ਦੀ ਚਿੱਲਰ ਆ, ਦਿਖਾਉਣੇ ਤੁਹਾਨੂੰ ਬਾਈ। ਆਹ ਚੀਜ਼ ਆ ਬਾਈ, ਦੇਖੋ ਮਹਿੰਗੀਆਂ ਮਸ਼ੀਨਾਂ ਲਾਈਆਂ ਨੇ ਬਾਈ ਕੋਲੇ। ਇਹ ਘੁੰਮਦਾ ਵੀ ਹੋਣਾ ਬਾਈ ਇਹਨਾਂ ਵਿੱਚ।
ਹਾਂ ਹਾਂ ਵੀਰੇ।
ਆਹ ਦੇਖੋ, ਆਹ ਚੱਲ ਰਿਹਾ ਇਸ ਟਾਈਮ ਇਹ। ਦੇਖੋ,
ਆਹ ਦੇਖੋ।
ਠੀਕ ਹੈ। ਇਸ ਤਰ੍ਹਾਂ ਬਾਈ ਦੁੱਧ ਦੀ ਸਮਾਈ ਹੁੰਦੀ ਆ ਵੀ ਐ ਨਹੀਂ ਆ ਕੋਈ ਮੱਖੀ ਨਹੀਂ ਹੈਗੀ ਇੱਥੇ। ਨਹੀਂ ਦੁੱਧ ਵਾਲਿਆਂ ਕੋਲ ਡੈਰੀਆਂ 'ਚ ਮੱਖੀਆਂ ਮੱਛਰ ਹੁੰਦੇ ਨੇ। ਪੂਰੀ ਪਿਓਰਟੀ ਦਾ ਸਫਾਈ ਦਾ ਕੰਮ ਹੈ। ਬਾਈ ਹੁਰੀ ਵੀ ਆਪ ਵੀ ਸਾਫ ਸੁਥਰੇ ਸ਼ੌਕੀਨ ਨੇ ਮੁੰਡੇ ਤੇ ਹਾਂ, ਤੇ ਕੰਮ ਵੀ ਪਿਓਰਟੀ ਦਾ ਸਾਰਾ ਬਾਈ।
ਜਮਾਂ ਵੀਰੇ ਜਮਾਂ ਸਫਾਈ ਕਰਕੇ ਰੱਖਦੇ ਆ ਪੂਰੀ।
ਚਲੋ ਮਿਲਦੇ ਆ ਹੁਣ ਫੁੱਫੜ ਨਾਲ ਖੇਤ ਜਾ ਕੇ ਬਾਈ, ਖੇਤ ਲਾਉਣੇ ਰੌਣਕਾਂ। ਲੱਖੇ ਹੋਰ ਸੁਣਾ ਗੱਲਬਾਤ ਕੋਈ? ਬਾਈ ਸੰਗਦਾ ਥੋੜਾ ਜਿਹਾ। ਆਹ ਪਟਾ ਦਾ ਵਧੀਆ ਫੱਫੜਾ ਸਾਰਾ। ਹਾਂ ਲਓ ਜੀ, ਆ ਗਏ ਆਪਾਂ ਖੇਤ ਫੁੱਫੜ ਕੋਲ। ਤੇ ਬਾਈ ਸੁੰਡ ਪੈ ਗਿਆ, ਦੇਖੋ ਕਣਕ ਵਾਹਣ ਖਾਲੀ ਕਰਤਾ ਸੁੰਡ ਨੇ। ਸੁਪਰ ਸੀਡਰ ਨਾਲ ਬੀਜੀ ਹੋਈ ਹੈ। ਤੇ ਇਹਦੇ ਵਿੱਚ ਆਪਾਂ ਹੁਣ ਜ਼ੀਰੋ ਡਰਲ ਲੰਘਾ ਰਾਂਗੇ। ਕੁਛ ਕਣਕ ਹੈਗੀ ਆ ਇਹ 'ਚ, ਕੁਛ ਜ਼ੀਰੋ ਡਰਲ ਨਾਲ ਹੋਰ ਹਰੀ ਹੋ ਜੂਗੀ ਤੇ ਵਾਹਣ ਭਰ ਜੂ। ਚੱਲ ਇਹਨਾਂ ਦਾ ਕੰਮ ਕਿਹੜਾ ਡੰਗ ਸਾਰੂ ਜਾ ਹੋ ਜੂਗਾ। ਤੇ ਆ ਕੇ ਹੁਣ ਸ਼ੌਂਕ ਨਾਲ ਬੀਜ ਕੇ ਜਾਵਾਂਗੇ। ਫੁੱਫੜ ਨੂੰ ਆਖਿਆ ਮੈਂ ਸੋਚਣਾ ਕਰ ਕਿਸੇ ਗੱਲ ਦੀ।
ਪਰ ਆ ਇੱਥੇ ਕਰਾ, ਇੱਥੇ ਤੱਕ ਹਰੀ ਨਹੀਂ ਸੀ ਹੋਈ, ਬੱਤਰ ਖੁਸ਼ਕ ਸੀ ਪਾਣੀ ਲਾਤਾ।
ਉਹ ਜਿਹੜੀ ਆਪਾਂ ਪਰਾਰ ਬੀਜੀ ਦੀ ਉਹ ਵਧੀਆ ਹੋ ਗਈ ਸੀ
ਪਰਾਰ ਵਿੱਚ ਆ ਥਾਂ ਜਿਹਾ ਵਿਹਲਾ ਰਹਿ ਗਿਆ ਸੀ ਇਸ ਤਰ੍ਹਾਂ ਬਹੁਤ ਪਰਾਲੀ ਵਾਲੀ ਸੀ।
ਵੀ ਪਰਾਲੀ ਵੱਧ ਹੋਣੀ, ਉਹ ਤਾਂ ਫਿਰ ਪਰਾਲੀ ਵਾਲਾ ਕੰਮ ਤਾਂ ਹੀ ਹੋ ਜਾਂਦਾ। ਊਂ ਤਾਂ ਥੋੜਾ ਕਾਹਲੀ ਕਰ ਗਿਆ ਬੀਜਣ ਚ ਹੋ ਜਾਂਦਾ, ਨਹੀਂ ਵਧੀਆ ਹੁੰਦੀ ਹੈ।
ਅੱਜ ਟਾਈਮ ਨਾਲ ਬੀਜੀ ਦੀ ਸੀ, ਬਹੁਤ ਚੰਗੀ ਹੋਈ।
ਇਹ ਚੀਜ਼ ਦਾ ਬਾੜਿਆ ਨਾ ਸੁਪਰ ਸੀਡਰ ਦਾ ਵਾਹਣ ਮੁੜ ਕੇ। ਸੁਪਰ ਸੀਡਰ ਨੇ ਬਹੁਤ ਨੁਕਸਾਨ ਕਰਿਆ ਜ਼ਿਮੀਂਦਾਰਾਂ ਦਾ।
ਬਹੁਤ ਲੋਕਾਂ ਨਾਲ ਹੀ 10 ਲੱਖ ਲੱਖ ਪੱਲਿਆਂ ਨਾਲ।
ਬਾਹਲੀ ਬੀਜ ਨਹੀਂ ਮਿਲਦਾ ਜੀ, ਬੁਰਾ ਹਾਲ ਆ ਲੋਕਾਂ ਦਾ। ਇਹ ਆ ਗਈ ਨਹਿਰ ਬਾਈ ਕੋਟ ਦੁੰਨੇ ਵਾਲੀ। ਅਸੀਂ ਢੱਡਰੀ ਖੜੇ ਆ ਹੁਣ, ਢੱਡਰੀਆਂ ਦੇ ਪਰਲੇ ਪਾਸੇ ਆ ਗਈ ਕੋਟ ਦੁੰਨੇ ਦੇ ਸਬਾਲਾਂ ਦੇ ਜੂ। ਪਰਲੇ ਪਾਸੇ ਆਪਣਾ ਕੋਟ ਦੁੰਨੇ ਜ਼ਮੀਨ ਆ ਗਈ,
ਨਾ ਉਹ ਅੱਗੇ ਦੂਰ ਜਾ ਕੇ ਆ।
ਦੂਰ ਜਾ ਕੇ। ਤੇ ਸਾਡੀ ਇੱਧਰ 20 ਕੁ ਕਿੱਲੇ, 15-20 ਕਿੱਲਿਆਂ ਦੀ ਸਾਡੀ ਰਾਜੀ ਦੀ ਆ ਗਈ ਅੱਧ।
ਉਹ ਲੱਗੀ ਜਾਂਦੀ ਇੱਧਰੋਂ। ਉਹ ਮੋਟਰ ਤੇ ਸੀ ਉਰਲੇ ਪਾਸੇ, ਉੱਪਰਲੀ ਰਾਜੀ।
ਹਾਂ ਹਾਂ ਹਾਂ, ਟੇੜ ਜੀ ਆਏ ਨੇ ਆਪਣੇ, ਉਹ ਸਕਿਆਂ ਦੀ ਆ ਗਏ ਵਾਹਨ ਉੱਥੇ।
ਆਹੋ, ਉਹਨਾਂ ਦੇ ਅੰਦਰ।
ਹਾਂ।